ਲਓ ਜੀ, ਵੀਡੀਓ ਦੇਖਣ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ, ਕਿਹੜੇ ਪਿੰਡ ਤੋਂ ਆਏ ਸੀ?
ਬਾਈ, ਮਨਿਆਣਾ ਪਿੰਡ ਆ ਜੀ ਸਾਡਾ।
ਮਨਿਆਣਾ ਕਿਹੜਾ ਜ਼ਿਲ੍ਹਾ ਪੈ ਗਿਆ ਜੀ?
ਟੋਹਾਣੇ ਦੇ ਕੋਲ ਜੀ, ਸੰਗਰੂਰ ਜ਼ਿਲ੍ਹਾ ਬਾਈ।
ਅੱਛਾ ਜੀ, ਇੱਕ ਅੱਜ ਤੁਹਾਨੂੰ ਰੀਪਰ ਦੀਆਂ ਮੈਂ ਸਵੇਰੇ ਫੋਟੋਆਂ ਪਾਈਆਂ ਸੀ।
ਹਾਂਜੀ ਬਾਈ।
ਤੁਹਾਨੂੰ ਰੀਪਰ ਫੋਟੋਆਂ ਤੇ ਜਿਵੇਂ ਭੇਜੀਆਂ ਸੀ, ਉਹੋ ਜਿਹੀ ਸੀ ਕਿਹੜਾ ਕੋਈ?
ਬਾਈ ਜੀ, ਜਿਹੀਆਂ ਜਿਹੀਆਂ ਫੋਟੋਆਂ ਭੇਜੀਆਂ ਸੀ, ਉਹੋ ਜਿਹੀ ਰੀਪਰ ਨਿਕਲਿਆ ਸਾਨੂੰ ਸਾਰਾ ਕੁਝ ਸੇਮ ਹੈ ਬਾਈ।
ਅੱਛਾ ਜੀ।
ਕੋਈ ਜਿਹੜੇ ਬਾਈਆਂ ਨੇ ਕੰਮ ਦੱਸਦੇ ਨੇ, ਗੱਲ ਦੱਸਦੇ ਨੇ, ਉਹੀ ਨਿਕਲਦੀ ਹੈ।
ਅੱਛਾ, ਤੁਹਾਨੂੰ ਇੱਕ ਐਂ ਕਿ
ਕੋਈ ਰੇਟ ਨਹੀਂ ਗਲਤ ਬਾਈਆਂ ਦਾ, ਜਾਇਜ਼ ਰੇਟ ਨੇ, ਸਾਰਾ ਕੁਝ ਬਹੁਤ ਵਧੀਆ ਸਾਨੂੰ ਲੱਗਿਆ ਬਾਈ।
ਕੋਈ ਰੇਟ ਸੋਥੋਂ ਇੱਕੋ ਹੀ ਮੰਗਿਆ ਸੀ ਕਿ ਨਾ ਜੈਨੂਅਨ ਮੰਗਿਆ ਸੀ?
ਹਾਂਜੀ ਬਾਈ, ਇੱਕੋ ਰੇਟ ਮੰਗਿਆ ਸੀ।
ਕੋਈ ਰੇਟ ਦਾ ਬੜਾ ਫਰਕ ਤਾਂ ਨਹੀਂ ਪਿਆ ਆਪਣਾ?
ਨਹੀਂ ਨਹੀਂ, ਕੋਈ ਫਰਕ ਨਹੀਂ ਪਿਆ।
ਕੋਈ ਐਂ ਤਾਂ ਨਹੀਂ ਹੈਗਾ ਵੀ ਸਾਨੂੰ 10-15 ਹਜ਼ਾਰ ਲੁੱਟੇ ਹੋਈ ਇਸ ਤੋਂ?
ਨਾ ਜੀ ਬਾਈ, ਕੋਈ ਇਹੋ ਜਿਹਾ ਫਰਕ ਨਹੀਂ।
ਇੱਕੋ ਹੀ ਤੁਹਾਨੂੰ ਐਂ ਕਿਹਾ ਸੀ ਬਸ ਸਾਡਾ 1000 2000 ਰੁਪਏ ਤੁਹਾਡਾ ਮਾਨ ਤਾਨ ਕਰਾਂਗੇ ਐਂ ਦਾ।
ਹਾਂਜੀ ਹਾਂਜੀ, ਬਸ ਬਸ ਜੀ, ਬਸ ਬਸ ਉਹੀ ਕੰਮ ਨਿਕਲਿਆ ਜੀ।
ਤੇ ਬਾਕੀ ਹੋਰ ਰੀਪਰ ਤੁਹਾਨੂੰ ਕਿਵੇਂ ਲੱਗੇ? ਸਾਡੇ ਕੋਲ ਹੋਰ ਵੀ ਰੀਪਰ ਬਹੁਤ ਜ਼ਿਆਦਾ ਖੜੇ ਨੇ।
ਬਹੁਤ ਵਧੀਆ ਰੀਪਰ ਨੇ ਬਾਈ, ਕੁਆਲਿਟੀ ਬਹੁਤ ਸੋਹਣੀ ਬਾਈ ਰੱਖਦੇ ਨੇ, ਜਿਹੜੀ ਚੀਜ਼ ਕਹਿੰਦੇ ਨੇ ਉਹੀ ਦਿੰਦੇ ਨੇ। ਕੋਈ ਐ ਨਹੀਂ ਹੈਗਾ ਵੀ ਜੇ ਗਲਤ ਕੰਮ ਨਹੀਂ ਕੋਈ ਵੀ ਕਰਦੇ ਹੈਗੇ। ਜਿਹੀ ਜੀ ਹੋਊਗੀ ਉਹੀ ਜੀ ਕੰਡੀਸ਼ਨ ਦੱਸਦੇ ਨੇ, ਉਹੀ ਚੀਜ਼ ਨਿਕਲੂਗੀ ਬਾਈਆਂ ਲਵੋਂ।
ਅੱਛਾ, ਤੇ ਹੋਰ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਾਈ ਆਪਾਂ ਤਾਂ ਇਹੀ ਕਹਿਣਾ ਬਾਈਆਂ ਨਾਲ ਕੰਟੈਕਟ ਕਰਨ, ਇਹਨਾਂ ਦੇ ਜਿਹੜਾ YouTube ਜਾਂ ਕੋਈ ਆਹ ਚੈਨਲ ਬਣਿਆ ਹੈ ਜਾਂ Instagram ਤੇ, ਇਹਨਾਂ ਨਾਲ ਕੰਟੈਕਟ ਕਰਕੇ ਇੱਥੇ ਰੀਪਰ ਦੇਖਣ ਆਉਣ, ਇੱਥੋਂ ਲੈ ਕੇ ਜਾਣ, ਬਹੁਤ ਵਧੀਆ ਕੁਆਲਿਟੀ ਦੀਆਂ ਚੀਜ਼ਾਂ ਨੇ ਬਾਈਆਂ।
ਠੀਕ ਹੈ ਜੀ। ਤੇ ਇੱਕ ਆਪਣਾ ਆਫਰ ਚੱਲਦਾ 31 ਤਰੀਕ ਤੱਕ ਵੀ ਜੇ ਮੰਨ ਕੇ ਲਓ 1000 100 ਕਿਲੋ 50 ਕਿਲੋਮੀਟਰ ਤੱਕ ਆ ਵੀ ਆਪਾਂ ਡਿਸਕਾਊਂਟ, ਤੁਹਾਨੂੰ ਇਹ ਵੀ ਗੱਲ ਕਹੀ ਸੀ ਫ੍ਰੀ ਛੱਡ ਕੇ ਆਵਾਂਗੇ।
ਬਾਈ ਯਾਰ ਰੀਪਰ ਲੈਤਾ ਆਪਾਂ ਨੇ ਬਾਈ, ਕੌਰੀ ਤੱਕਰ ਇਹਨਾਂ ਨੇ ਕਿਹਾ 50 ਕਿਲੋਮੀਟਰ ਤੱਕ ਅਸੀਂ ਛੱਡ ਕੇ ਆਵਾਂਗੇ।
ਹਾਂ, ਵੀ ਕੋਈ ਇਹ ਤਾਂ ਨਹੀਂ ਤੁਹਾਨੂੰ ਐ ਤੁਹਾਨੂੰ ਸਵੇਰੇ ਆਉਣ ਕੀ ਕਿਹਾ ਸੀ?
ਕੋਈ ਸਾਤੋਂ ਬਾਈ ਕੁਛ ਪੈਸਾ ਨਹੀਂ, ਕੋਈ ਕਿਰਾਇਆ ਨਹੀਂ, ਕੁਛ ਨਹੀਂ ਲੈਤਾ ਬਾਈਆਂ ਨੇ। ਕੌਰੀ ਤੱਕਰ ਬਾਈ ਰੀਪਰ ਛੱਡ ਕੇ ਆਉਣਗੇ, ਆਪਾਂ ਬਾਈਆਂ ਤੋਂ ਰੀਪਰ ਲੈਤਾ ਜੀ।
ਚਲੋ ਠੀਕ ਹੈ ਜੀ, ਵੀਡੀਓ ਦੇਖਣ ਨੂੰ ਸਾਰਿਆਂ ਨੂੰ ਧੰਨਵਾਦ ਜੀ। ਸਾਡੇ ਪੇਜ ਨੂੰ ਫੋਲੋ ਕਰੋ ਜੀ, ਧੰਨਵਾਦ।